ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਸੋਚਿਆ ਕੁਝ ਦੇਰ ਲਾਈਵ ਆ ਕੇ ਆਪਸ ਦੇ ਵਿੱਚ ਅ, ਗੱਲਬਾਤ ਕੀ- ਕਰੀਏ, ਕਿਉਂਕਿ ਪੰਚਾਇਤੀ ਚੋਣਾਂ ਜਿਹੜੀਆਂ ਹੁਣ ਬਿਲਕੁਲ ਨੇੜੇ ਆ ਚੁੱਕੀਆਂ ਤੇ ਅੱਜ ਤੁਹਾਨੂੰ ਇੱਕ ਅ, ਸਵਾਲ ਜ਼ਰੂਰ ਪੁੱਛਾਂਗੇ। ਅ, ਜਿਸ ਤਰ੍ਹਾਂ ਕਿ ਤੁਸੀਂ ਟਾਈਟਲ ਪੜ੍ਹ ਹੀ ਲਿਆ ਹੋਣਾ ਕਿ ਲੀਡਰ ਕ- ਕਿਸ ਤਰ੍ਹਾਂ ਦੇ ਹੁੰਦੇ ਨੇ। ਜੇਕਰ ਤੁਹਾਨੂੰ ਇਹ ਪੂਰੀ ਗੱਲਬਾਤ ਸਮਝ ਆਈ ਤਾਂ ਦੱਸਿਓ, ਤਾਂ ਕਮੈਂਟ ਕਰਿਓ ਕਿ ਅਜਿਹੇ ਲੀਡਰ ਹੁੰਦੇ ਨੇ। ਅ, ਤੂੰ ਤੁਹਾਨੂੰ ਪੂਰੀ ਅ, ਕਹਾਣੀ ਸੁਣਾਉਂਦੇ ਹਾਂ, ਇੱਕ ਕਹਾਣੀ। ਜੇ ਤੁਹਾਨੂੰ ਸਮਝ ਆਈ ਤਾਂ ਕਮੈਂਟ ਕਰਿਓ, ਨਹੀਂ ਤਾਂ ਕਮੈਂਟ ਨਾ ਕਰਿਓ। ਅ, ਜਿਸ ਤਰ੍ਹਾਂ ਕਿ ਹੁਣ ਚਲੋ ਪੰਚਾਇਤੀ ਚੋਣਾਂ ਚੱਲ ਰਹੀਆਂ ਤੇ ਪੰਚਾਇਤੀ ਚੋਣਾਂ ਭਾਈ ਤੁਹਾਨੂੰ ਇੱਕ ਗੱਲ ਸੁਣਾ ਦਿੰਦੇ ਆ। ਵੋਟਾਂ ਦਾ ਵਕਤ ਆ ਜਾਂਦਾ ਹੈ ਤੇ ਵੋਟਾਂ ਪੈਣੀਆਂ ਹੁੰਦੀਆਂ। ਜਦੋਂ ਵੋਟਾਂ ਪੈਣੀਆਂ ਹੁੰਦੀਆਂ ਤੇ ਲੀਡਰ ਇੰਨੇ ਕੁ ਉਤਾਵਲੇ ਹੁੰਦੇ ਆ, ਉਹ ਚਾਹੇ ਤੁਸੀਂ ਘਰ ਦੇ ਆਪਣੇ ਪੋਚੇ ਤੱਕ ਮਰਾ ਲਓ, ਲੀਡਰ ਮਾਰਨ ਲਈ ਤਿਆਰ ਹੁੰਦੇ ਆ। ਅਤੇ ਕਹਾਣੀ ਹੈ, ਕਹਾਣੀ ਜੇਕਰ ਕਿਸੇ ਨੂੰ ਸਮਝ ਆਈ ਤਾਂ ਤੁਸੀਂ ਜ਼ਰੂਰ ਉਹਦਾ ਆਨਸਰ ਕਮੈਂਟ ਵਿੱਚ ਦੇ ਦਿਓ। ਅ, ਵੋਟਾਂ ਦਾ ਵਕਤ ਆ ਜਾਂਦਾ ਹੈ, ਲੀਡਰ ਇੱਕ ਪਿੰਡ ਵਿੱਚ ਪਹੁੰਚ ਜਾਂਦਾ ਹੈ, ਚਾਹੇ ਰੱਖ ਲਓ ਸਰਪੰਚੀ ਦੀ ਵੋਟਾਂ ਆ ਜਾਂਦੀਆਂ ਤੇ ਉੱਥੇ ਪੂਰਾ ਪਿੰਡ ਸੱਦ ਲੈਂਦੇ ਆ। ਜਿਹੜੇ ਪਿੰਡ ਦੇ ਚਾਰ ਕੁ ਚਮਚੇ ਹੁੰਦੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਅਨਾਊਂਸਮੈਂਟ ਕਰਾ ਦਿੰਦੇ ਆ ਵੀ ਭਾਈ ਲੀਡਰ ਸਾਹਿਬ ਸਾਡੇ 'ਚ ਪਹੁੰਚਣੇ ਵਾਲੇ ਆ, ਤੁਸੀਂ ਜ਼ਰੂਰ ਪਹੁੰਚਿਓ। ਤੇ ਲੀਡਰ ਅ, ਜਦੋਂ ਆਉਣੇ ਵਾਲੇ ਹੁੰਦੇ ਆ, ਉਸ ਤੋਂ ਪਹਿਲਾਂ ਪੂਰਾ ਅਰੇਂਜਮੈਂਟ ਕਰ ਲਿੱਤਾ ਜਾਂਦਾ ਹੈ ਵੀ ਇੱਥੇ ਲੀਡਰ ਸਾਹਿਬ ਦੀਆਂ ਕੁਰਸੀਆਂ ਹੋਣਗੀਆਂ ਤੇ ਜਿਹੜੇ ਲੋਕ ਇੱਥੇ ਆਉਣਗੇ, ਇੱਥੇ ਚਾਹ ਬਣੂਗੀ, ਇੱਥੇ ਪਕੌੜੇ ਹੋਣਗੇ, ਇੱਥੇ ਅ, ਪਾਣੀ ਦਾ ਟੇਬਲ ਲੱਗੂਗਾ। ਕਿਉਂਕਿ ਮਾੜਾ ਮੋਟਾ ਜੇ ਜਨਤਾ ਨੂੰ ਬਿਠਾਣਾ ਹੈ, ਗਰਮੀ 'ਚ ਬਿਠਾਣਾ ਹੈ ਜਾਂ ਫਿਰ ਸਰਦੀ 'ਚ ਬਿਠਾਣਾ ਹੈ। ਜੇ ਸਰਦੀ 'ਚ ਬਿਠਾਣਾ ਤਾਂ ਕੁਝ ਹੋਰ ਅਰੇਂਜਮੈਂਟ ਕਰਨਾ ਪੈਂਦਾ ਹੈ, ਜੇ ਗਰਮੀ 'ਚ ਬਿਠਾਣਾ ਤਾਂ ਕੁਝ ਹੋਰ ਅਰੇਂਜਮੈਂਟ ਕਰਨਾ ਪੈਂਦਾ ਹੈ। ਲੀਡਰ ਨੇ ਆਉਣਾ ਹੁੰਦਾ ਤੇ ਅ, ਕਿਆ ਹੁੰਦਾ ਹੈ, ਜਦੋਂ ਲੀਡਰ ਨੇ ਆਉਣਾ ਹੁੰਦਾ ਤੇ ਅ, ਪਹਿਲਾਂ ਜਿਹੜੇ ਚਮਚੇ ਹੁੰਦੇ ਆ ਪੂਰਾ ਪ੍ਰੋਗਰਾਮ ਉਲੀਕ ਲੈਂਦੇ ਆ। ਤੇ ਫਿਰ ਕਿਆ ਹੁੰਦਾ, ਪੂਰਾ ਪਿੰਡ ਬੈਠਾ ਹੁੰਦਾ ਹੈ। ਪਿੰਡ ਬੈਠੇ ਬੈਠੇ ਦੇ ਵਿੱਚ ਲੀਡਰ ਖੜਾ ਹੁੰਦਾ ਹੈ। ਲੀਡਰ ਕਹਿੰਦਾ ਵੀ ਕੋਈ ਸਮੱਸਿਆ ਹੈਗੀ ਕਿਸੇ ਨੂੰ? ਸਾਰੇ ਪਿੰਡ ਵਾਲੇ ਕਹਿੰਦੇ ਯਾਰ ਸਮੱਸਿਆ ਤਾਂ ਹੈਗੀ ਹੈ ਜੀ, ਸਾਡੀਆਂ ਦੋ ਸਮੱਸਿਆਵਾਂ ਹੈ, ਵੀ ਜੇਕਰ ਤੁਸੀਂ ਸਾਡੀ ਸਮੱਸਿਆ ਦਾ ਹੱਲ ਕਰ ਦਿਓ, ਅਸੀਂ ਤੁਹਾਨੂੰ ਸਾਰੀਆਂ ਪਿੰਡ ਦੀਆਂ ਵੋਟਾਂ ਪਾ ਦੇਣੀਆਂ, ਹੋਰ ਕੋਈ ਪਿੰਡ 'ਚ ਜਿੱਤੂਗਾ ਨਹੀਂ ਜਿੱਤੂਗਾ, ਤੁਸੀਂ ਅਹ, ਸਾਡੇ ਕਨੀ ਤੇ ਅਹ, ਜਿੱਤ ਜਾਓਗੇ ਪੱਕਾ। ਲੀਡਰ ਕਹਿੰਦਾ ਯਾਰ ਇਹ ਤਾਂ ਅਹ, ਬਹੁਤ ਵਧੀਆ ਕੰਮ ਹੈ ਵੀ ਆਪਾਂ ਕਿਉਂ ਨਾ ਵੋਟਾਂ ਦਾ ਵਕਤ ਹੈ, ਇਹਨਾਂ ਦਾ ਕੰਮ ਕਰਾ ਦਿੰਦੇ ਆ। ਉਹ ਕਹਿੰਦੇ ਜੀ ਸਾਰੇ, ਉਹ ਕਹਿੰਦੇ ਹਾਂਜੀ ਦੱਸੋ ਕਿਹੜੇ ਦੋ ਕੰਮ ਹੈ ਜਿਹੜੇ ਹੋਣੇ ਚਾਹੀਦੇ ਆ। ਇੱਕ ਵਿਚਾਰਾ ਉੱਠਦਾ ਹੈ, ਜਿਹੜਾ ਪੜ੍ਹਿਆ ਲਿਖਿਆ ਇੰਟੈਲੀਜੈਂਟ ਬੰਦਾ ਹੁੰਦਾ ਹੈ, ਉਹ ਕਹਿੰਦਾ ਵੀ ਭਾਈ ਸਾਡੇ ਸਾਡੇ ਪਿੰਡ 'ਚ ਇੱਕ ਸਭ ਤੋਂ ਵੱਡੀ ਸਮੱਸਿਆ ਹੈ ਵੀ ਸਾਡੇ ਉਰੇ ਹਸਪਤਾਲ ਨਹੀਂ ਹੈਗਾ, ਵੀ ਵੋਟਾਂ ਦੇ ਪਹਿਲਾਂ ਸਾਡੇ ਹਸਪਤਾਲ ਬਣਾ ਦਿਓ ਜਾਂ ਕੋਈ ਸਿਲਸਿਲਾ ਸ਼ੁਰੂ ਕਰ ਦਿਓ ਵੀ ਜਿਹਦੇ ਨਾਲ ਹਸਪਤਾਲ ਬਣ ਜਾਵੇ, ਅਸੀਂ ਸਾਰਾ ਪਿੰਡ ਤੁਹਾਨੂੰ ਵੋਟਾਂ ਪਾ ਦਾਂਗੇ। ਤੇ ਬੰਦਾ ਕਹਿੰਦਾ ਲੈ, ਲੀਡਰ ਕਹਿੰਦਾ ਬਸ ਇਹ ਕੰਮ ਹੈ, ਮੇਰੇ ਧਿਆਨ ਮਾ ਤੁਸੀਂ ਪਹਿਲਾਂ ਹੀ ਲਿਆ ਦੇਣਾ ਤਾ, ਜੇ ਮੇਰੇ ਧਿਆਨ 'ਚ ਤੁਸੀਂ ਪਹਿਲਾਂ ਲਿਆਇਆ ਹੁੰਦਾ ਮੈਂ ਹੁਣ ਨੂੰ ਕੱਦਾ ਹਸਪਤਾਲ ਬਣਾ ਲੈਣਾ ਤਾ। ਉਹ ਆਪਣੀ ਜੇਬ 'ਚੋਂ ਇੱਕ ਫੋਨ ਕੱਢਦਾ ਹੈ, ਫੋਨ ਲਾਉਂਦਾ ਕਿਸੇ ਹੋਰ ਬੰਦੇ ਨੂੰ।
ਫੋਨ ਲਾ ਕੇ ਉਹ ਕਹਿੰਦਾ ਵੀ ਗੱਲ ਸੁਣ ਲਓ, ਵੀ ਤੁਹਾਨੂੰ ਮੈਂ ਦੇ ਤਿਆ ਚੌਵੀ ਘੰਟੇ ਦਾ ਟਾਈਮ, ਇਸ ਪਿੰਡ ਦੇ ਵਿੱਚ ਹਸਪਤਾਲ ਨਹੀਂ ਹੈਗਾ, ਜਿੱਥੇ ਵੀ ਕੋਈ ਸ਼ਾਮਲਾਟ ਜ਼ਮੀਨ ਮਿਲਦੀ ਹੈ, ਜੇ ਕੋਈ ਕਮਰਾ ਮਿਲਦਾ ਹੈ, ਉੱਥੇ ਕੱਲ੍ਹ ਹੀ ਡਾਕਟਰਾਂ ਦਾ ਪ੍ਰਬੰਧ ਕਰ ਦਿਓ ਤੇ ਇਹ ਡਾਕਟਰਾਂ ਦਾ ਪ੍ਰਬੰਧ ਹੋਣਾ ਚਾਹੀਦਾ ਤੇ ਹਸਪਤਾਲ ਇੱਥੇ ਬਣਾਉਣਾ ਹੈ ਤੁਸੀਂ, ਜੋ ਮਰਜ਼ੀ ਹੋ ਜਾਵੇ। ਫੋਨ ਮੈਂ ਕਰਿਆ, ਮੈਂ ਲੀਡਰ ਹਾਂ। ਤੇ ਲੋਕ ਕਹਿੰਦੇ ਯਾਰ, ਜਿਹੜੇ ਬੈਠੇ ਹੁੰਦੇ ਆ ਉਹ ਤਾੜੀ ਤੂੜੀ ਕੋਈ ਨਹੀਂ ਮਾਰਦਾ, ਉਹ ਸਾਰੇ ਦੇਖੀ ਜਾਂਦੇ ਵੀ ਯਾਰ ਫੋਨ ਵੀ ਕਰਤੇ ਆ ਪਰ ਤਾੜੀ ਕਿਸੇ ਨੇ ਮਾਰੀ ਨਹੀਂ। ਜਿਹੜੇ ਚਮਚੇ ਹੁੰਦੇ ਆ ਉਹਨਾਂ ਨੂੰ ਤਾੜ ਦੀ ਤਾੜੀ ਮਾਰਨੀ ਪੈਂਦੀ ਹੈ, ਉਹ ਤਾੜੀ ਮਾਰ ਦਿੰਦੇ ਆ। ਉਹਨਾਂ ਨੂੰ ਉਹਨਾਂ ਨੂੰ ਦੇਖ ਕੇ ਪਿੰਡ ਵਾਸੀ ਵਿਚਾਰੇ ਜਿਹੜੇ ਮਾਤੜ ਮੇਰੇ ਵਰਗੇ ਪੰਜ ਸੱਤ ਪਿੱਛੇ ਬੈਠੇ ਹੁੰਦੇ, ਉਹ ਵੀ ਤਾੜੀ ਮਾਰ ਦਿੰਦੇ ਆ। ਲੀਡਰ ਨੂੰ ਐਂ ਹੋਣ ਲੱਗ ਜਾਂਦਾ ਵੀ ਇੰਨੀ ਕੁ ਵੋਟਾਂ ਆਪਣੀਆਂ ਪੱਕੀਆਂ ਹੋ ਗਈਆਂ। ਉਹ ਲੀਡਰ ਕਹਿੰਦਾ, ਫਿਰ ਕਹਿੰਦਾ ਦੇਖੋ ਪਿੰਡ ਵਾਸੀਓ, ਵੀ ਮੈਂ ਤੁਹਾਡਾ ਇੱਕ ਕੰਮ ਕਰਤੇ ਆ, ਵੀ ਤੁਹਾਡਾ ਜਿਹੜਾ ਹਸਪਤਾਲ ਦਾ ਕੰਮ ਹੈ, ਡਿਸਪੈਂਸਰੀ ਦਾ ਕੰਮ ਹੈ, ਉਹ ਤੁਹਾਡਾ ਚੌਵੀ ਘੰਟੇ ਬਾਅਦ ਸ਼ੁਰੂ ਹੋ ਜਾਣਾ, ਤੁਸੀਂ ਹੁਣ ਮੈਨੂੰ ਵੋਟਾਂ ਪਾ ਦਿਓ। ਤੇ ਦੂਜਾ ਕਹਿੰਦਾ ਹੁਣ ਮੈਨੂੰ ਦੂਜਾ ਸਵਾਲ ਵੀ ਦੱਸ ਦਿਓ। ਉਹ ਕਹਿੰਦਾ ਜੀ ਦੂਜਾ ਸਵਾਲ ਇਹ ਹੈ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਨੈਟਵਰਕ ਨਹੀਂ ਹੈਗਾ, ਵੀ ਸਾਡੇ ਕੋਈ ਨਾ ਕੋਈ ਇੱਥੇ ਨੈਟਵਰਕ ਟਾਵਰ ਲਾ ਦਿੱਤਾ ਜਾਵੇ। ਉਹ ਕਹਿੰਦੇ ਹਾਂ ਹਾਂ ਲਵਾ ਦਾਂਗੇ। ਉਹ ਫੇਰ ਫੋਨ ਕੱਢ ਕਰਦਾ, ਫੋਨ ਕਰਕੇ ਕਿਸੇ ਨੂੰ ਫੋਨ ਮਿਲਾਉਂਦਾ, ਉਹਨੂੰ ਕਹਿੰਦਾ ਵੀ ਗੱਲ ਸੁਣ ਲਓ, ਮੈਂ ਫੋਨ ਤੁਹਾਨੂੰ ਕਰ ਰਿਹਾ, ਇੱਥੇ ਪਿੰਡ 'ਚ ਕੋਈ ਵੀ ਟਾਵਰ ਨਹੀਂ ਹੈਗਾ, ਇੰਨੀ ਸਮੱਸਿਆ ਆਉਂਦੀ ਹੈ, ਵੀ ਇੱਥੇ ਤੁਸੀਂ ਟਾਵਰ ਲਾਓ, ਵੀ ਬਿਨਾਂ ਟਾਵਰ ਤੇ ਫੋਨ ਹੀ ਨਹੀਂ ਹੁੰਦਾ। ਤੇ ਪਿੰਡ ਵਾਲੇ ਫੇਰ ਚੁੱਪ ਕਰਕੇ ਬੈਠੇ ਰਹਿੰਦੇ ਆ ਤੇ ਲੀਡਰ ਜਿਹੜੇ ਨਾਲ ਚਮਚੇ ਆਏ ਵੀ ਹੁੰਦੇ ਆ, ਉਹ ਤਾੜੀਆਂ ਮਾਰਦੇ ਆ। ਹੁਣ ਤੁਸੀਂ ਐਂ ਦੱਸੋ ਕਮੈਂਟ ਕਰਕੇ ਵੀ ਜਿਹੜੇ ਚਮਚੇ ਆ, ਚੱਲ ਉਹਨਾਂ ਨੇ ਤਾੜੀ ਮਾਰਨੀ ਉਹ ਮਾਰਨੀ ਹੈ, ਜਿਹੜੇ ਪਿੰਡ ਵਾਲੇ ਆ ਉਹ ਉਹਨਾਂ ਨੇ ਕਾਹਤੇ ਨਹੀਂ ਤਾੜੀ ਮਾਰੀ? ਕਿਉਂਕਿ ਲੀਡਰ ਸਾਹਿਬ ਤੇ ਉਹਨਾਂ ਨੇ ਦੋ ਡਿਮਾਂਡਸ ਰੱਖੀ ਸੀਗੀ। ਇੱਕ ਤਾਂ ਡਿਮਾਂਡ ਰੱਖੀ ਸੀਗੀ ਵੀ ਪਿੰਡ ਦੇ ਵਿੱਚ ਹਸਪਤਾਲ ਬਣਾਇਆ ਜਾਵੇ, ਉਹਨੂੰ ਲੈ ਕੇ ਜਿਹੜਾ ਹਸਪਤਾਲ ਨੂੰ ਲੈ ਕੇ ਉਹ ਫੋਨ ਜਦੀ ਕਰ ਦਿੰਦੇ ਆ ਵੀ ਭਾਈ ਇੱਥੇ ਹਸਪਤਾਲ ਬਣਾਓ। ਤੇ ਦੂਸਰਾ ਉਹਨਾਂ ਨੇ ਪਿੰਡ ਵਾਲੇ ਨੇ ਮੰਗ ਰੱਖੀ ਸੀ ਵੀ ਇੱਥੇ ਨੈਟਵਰਕ ਨਹੀਂ ਆਉਂਦਾ, ਵੀ ਇਹ ਇਸ਼ੂ ਨੂੰ ਜਲਦ ਤੋਂ ਜਲਦ ਸਹੀ ਕਰਿਆ ਜਾਵੇ। ਤੇ ਹੁਣ ਤੁਸੀਂ ਜੇਕਰ ਇਹ ਵੀਡੀਓ ਦੇਖ ਰਹੇ ਆ, ਪੂਰੀ ਸੁਣੀ ਹੈ, ਤਾਂ ਮੈਨੂੰ ਐਂ ਦੱਸੋ ਵੀ ਚਮਚਿਆਂ ਨੇ ਤਾੜੀ ਤਾਂ ਚੱਲ ਵਜਾਣੀ ਵਜਾਣੀ ਸੀ, ਪਿੰਡ ਵਾਲਿਆਂ ਨੇ ਤਾੜੀ ਕਿਉਂ ਨਹੀਂ ਵਜਾਈ? ਜਿਹਨੂੰ ਸਮਝ ਆ ਗਈ ਉਹੀ ਕਮੈਂਟ ਕਰਿਓ, ਜਿਹਨੂੰ ਨਾ ਸਮਝ ਆਇਆ ਭਾਈ ਉਹ ਰੱਬ ਰਾਖਾ। ਚਲੋ ਤੁਹਾਨੂੰ ਕਹਾਵਤ ਕਹਾਣੀ ਸੁਣਾਤੀ ਇੱਕ, ਤੇ ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ ਜਿਹੜੇ ਸਾਂਝੇ ਕਰਿਓ ਵੀ ਆਖਰ ਪਿੰਡ ਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਤਾੜੀ ਕਿਉਂ ਨਹੀਂ ਮਾਰੀ, ਕਿਉਂਕਿ ਦੋ ਸਮੱਸਿਆ ਸੀਗੀਆਂ ਪਿੰਡ ਦੀਆਂ ਤੇ ਪਿੰਡ ਦੀਆਂ ਦੋਨੋਂ ਸਮੱਸਿਆ ਲੀਡਰ ਨੇ ਜਿਹੜੀ ਹੈ ਫੋਨ ਰਾਹੀਂ ਠੀਕ ਸਮੱਸਿਆ ਹੱਲ ਕਰਵਾਉਣ ਦੀ ਵੀ ਜਿਹੜੀ ਹੈ ਕੋਸ਼ਿਸ਼ ਕਰਤੀ ਤੇ ਚੌਵੀ ਘੰਟੇ ਅੰਦਰ ਸਮੱਸਿਆ ਦਾ ਹੱਲ ਕਰਨ ਦੇ ਲਈ ਵੀ ਕਿਹਾ। ਹੁਣ ਕਮੈਂਟ ਤੁਸੀਂ ਕਰਕੇ ਦੱਸਣਾ ਵੀ ਜਿਹੜੀ ਮੈਂ ਤੁਹਾਨੂੰ ਕਹਾਣੀ ਹੈ ਸੁਣਾਈ ਹੈ, ਉਸ ਕਹਾਣੀ ਦੇ ਵਿੱਚ ਜਦੋਂ ਚਮਚਿਆਂ ਨੇ ਤਾੜੀਆਂ ਮਾਰੀਆਂ ਤੇ ਜਿਹੜੇ ਪਿੰਡ ਵਾਲੇ ਬੈਠੇ ਸੀਗੇ ਉਹਨਾਂ ਨੇ ਤਾੜੀਆਂ ਕਿਉਂ ਨਹੀਂ ਮਾਰੀਆਂ? ਠੀਕ ਹੈ ਜੀ, ਇਹੀ ਵੀਡੀਓ ਹੈ, ਇਹੀ ਸਵਾਲ ਅੱਜ, ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਫਿਲਹਾਲ ਬੰਦੇ ਬਹੁਤ ਜੁੜੇ ਹੋਏ ਆ, ਹਜੇ ਤੱਕ ਮੈਨੂੰ ਲੱਗਦਾ ਪੱਚੀ ਛੱਬੀ ਸਤਾਈ ਕੁ ਬੰਦੇ ਵੀਡੀਓ ਦੇਖ ਰਹੇ ਆ, ਪਰ ਸ਼ਾਇਦ ਇਹਨਾਂ ਸਤਾਈ ਮਹਾਪੁਰਸ਼ਾਂ ਚੋਂ ਸ਼ਾਇਦ ਕਿਸੇ ਨੂੰ ਗੱਲ ਸਮਝ ਆ ਗਈ ਹੋਣੀ, ਪਰ ਕਮੈਂਟ ਕਿਸੇ ਨੇ ਕਰਿਆ ਨਹੀਂ। ਪਰ ਜੇਕਰ ਕਿਸੇ ਨੂੰ ਸਮਝ ਆ ਗਈ ਤਾਂ ਜ਼ਰੂਰ ਕਮੈਂਟ ਕਰਿਓ, ਜੇ ਨਹੀਂ ਸਮਝ ਆਈ ਚਲੋ ਨੋ ਲਿਖ ਦਿਓ, ਹੋਰ ਤਾਂ ਛੱਡੋ ਵੀ ਮੈਂ ਭਾਈ ਮੈਂ ਇਹਦਾ ਜਵਾਬ ਨਹੀਂ ਦੇਣਾ ਚਾਹੁੰਦਾ, ਨੋ ਲਿਖ ਦਿਓ। ਆਈ ਨਹੀਂ ਕਹਿਣਾ ਆਪਾਂ ਵੀ ਸਮਝ ਨਹੀਂ ਆਈ, ਨੋ ਦਾ ਮਤਲਬ ਇਹ ਮੰਨਿਆ ਜਾਊਗਾ ਬਈ ਕਮੈਂਟ ਨਹੀਂ ਕਰਨਾ। ਜੇ ਸਮਝ ਆਇਆ ਤਾਂ ਜ਼ਰੂਰ ਦੱਸ ਦਿਓ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਨੂੰ। ਜੇ ਕਮੈਂਟ ਜ਼ਰੂਰ ਕਰਿਓ ਵੀ ਕਹਾਣੀ ਦਾ ਪਿੰਡ ਵਾਸੀਆਂ ਨੇ, ਪਿੰਡ ਜਿਹੜੇ ਪਿੰਡ ਵਾਲੇ ਸੀਗੇ ਉਹਨਾਂ ਨੇ ਤਾੜੀਆਂ ਕਿਉਂ ਨਹੀਂ ਵਜਾਈਆਂ, ਜਦੋਂ ਕਿ ਦੋ ਸ਼ਰਤਾਂ ਜਿਹੜੀਆਂ ਲੀਡਰ ਨੇ ਮੰਨ ਲਈ ਸੀਗੀਆਂ। ਠੀਕ ਹੈ ਜੀ, ਧੰਨਵਾਦ ਸਾਰਿਆਂ ਨੂੰ। ਫੇਰ ਜਦ ਲਗਾਤਾਰ ਹੁਣ ਆਪਾਂ ਪੰਜ ਦਸ ਦਿਨ ਲਾਈਵ ਆਣਾ ਹੈ, ਕਿਉਂਕਿ ਸਮੱਸਿਆ ਫੇਸਬੁੱਕ ਦੇ ਵਿੱਚ ਕੁਛ ਨਾ ਕੁਛ ਥੋੜੀ ਜਿਹੀ ਆਈ ਹੋਈ ਹੈ, ਇਸ ਕਰਕੇ ਸਮੱਸਿਆ ਜ਼ਿਆਦਾ ਦੂਰ ਹੋਣੀ ਹੈ ਜਦੋਂ ਆਪਾਂ ਥੋੜੀ ਦੇਰ ਕੁਝ ਦਿਨ ਲਾਈਵ ਚਲਾਵਾਂਗੇ ਤੇ ਤਕਰੀਬਨ ਦਸ ਪੰਦਰਾਂ ਦਿਨ ਦਿਨ ਦੇ ਵਿੱਚ ਦੋ ਜਾਂ ਤਿੰਨ ਵਾਰ ਲਾਈਵ ਆਵਾਂਗੇ। ਤੇ ਲਾਈਵ ਹੋਣ ਦਾ ਜੇ ਕੋਈ ਟੋਪਿਕ ਹੋਇਆ, ਕੋਈ ਮੁੱਦਾ ਹੋਇਆ ਤਾਂ ਉਸ ਵਕਤ ਲਾਈਵ ਆ ਕੇ ਉਹ ਮੁੱਦੇ ਦੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਮੁੱਦਾ ਤੁਹਾਡੇ ਸਾਹਮਣੇ ਲਿਆਵਾਂਗੇ। ਨਹੀਂ ਤਾਂ ਫਿਰ ਗੱਲਾਂ ਦਾ ਕੜਾਹ ਹੈ ਭਾਈ, ਗੱਲਾਂ ਤਾਂ ਹੁਣ ਮਾਰਨੀਆਂ ਹੀ ਹੈ। ਸਵਾਲ ਤੁਹਾਨੂੰ ਪਾਤਿਆ, ਜੇ ਤੁਸੀਂ ਜਵਾਬ ਲੱਭ ਸਕਦੇ ਆ ਤਾਂ ਤੁਸੀਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਦੋ ਸ਼ਰਤਾਂ ਸੀਗੀਆਂ ਜਿਹੜੀ ਪਿੰਡ ਵਾਸੀਆਂ ਨੇ ਲੀਡਰ ਦੇ ਅੱਗੇ ਰੱਖੀਆਂ ਸੀਗੀਆਂ। ਲੀਡਰ ਨੇ ਦੋਨੇ ਸ਼ਰਤਾਂ ਜਿਹੜੀਆਂ ਉਹ ਫੋਨ ਰਾਹੀਂ ਕਹਿ ਕੇ ਹੁਕਮ ਵੀ ਕਰਤੇ ਵੀ ਇਹ ਦੋਨਾਂ ਦਾ ਕੰਮ ਕਰਾਇਆ ਜਾਵੇ। ਤੇ ਆਖਰ ਕਿਉਂ ਇਹ ਜਿਹੜੀ ਸ਼ਰਤਾਂ ਸੀਗੀਆਂ ਜਦੋਂ ਮੰਨਣ ਤੇ ਬਾਅਦ ਵੀ ਪਿੰਡ ਵਾਲਿਆਂ ਨੇ ਤਾੜੀ ਨਹੀਂ ਵਜਾਈ, ਸਿਰਫ ਤਾੜੀ ਚਮਚਿਆਂ ਨੇ ਵਜਾਈ ਹੈ। ਜੇਕਰ ਸਮਝ ਆਈ ਤਾਂ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਓ, ਜੇ ਨਹੀਂ ਸਮਝ ਆਈ ਤਾਂ ਨੋ ਲਿਖ ਦਿਓ। ਆਪਾਂ ਕਿਹੜਾ ਕਿਸੇ ਦੇ ਡੰਡਾ ਮਾਰਨਾ ਜਾਂ ਕੁਝ ਹੋਰ ਕਰਨਾ, ਆਪਣਾ ਤਾਂ ਐਵੇਂ ਚੱਲੀ ਜਾਣਾ। ਚਲੋ ਠੀਕ ਹੈ ਜੀ, ਧੰਨਵਾਦ। ਜੇ ਸਮਝ ਆਇਆ ਤਾਂ ਕਮੈਂਟ ਕਰ ਦਿਓ ਵੀ ਪਿੰਡ ਵਾਲਿਆਂ ਨੇ ਤਾੜੀ ਕਿਉਂ ਨਹੀਂ ਵਜਾਈ, ਜੇ ਨਹੀਂ ਸਮਝ ਆਇਆ ਤਾਂ ਨੋ ਲਿਖ ਦਿਓ ਵੀ ਭਾਈ ਮੈਨੂੰ ਇਹ ਸਵਾਲ ਸਮਝ ਨਹੀਂ ਆਇਆ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ, ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਤੇ ਅਗਲੀ ਖਬਰ ਦੋ ਚਾਰ ਘੰਟੇ ਚਾਰ ਘੰਟੇ ਬਾਅਦ ਫੇਰ ਕੋਈ ਨਾ ਕੋਈ ਸਾਹਮਣੇ ਲਿਆਵਾਂਗੇ, ਕਿਉਂਕਿ ਦਸ ਕੁ ਦਿਨ ਲਗਾਤਾਰ ਪੰਜ ਪੰਜ ਚਾਰ ਚਾਰ ਵਾਰ ਲਾਈਵ ਆਣਾ ਪੈਣਾ ਤੇ ਲਾਈਵ ਆ ਕੇ ਤੁਹਾਡੇ ਨਾਲ ਮੁੱਦੇ ਦੀ ਗੱਲਾਂ ਕਰਾਂਗੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਕਮੈਂਟ ਜ਼ਰੂਰ ਕਰਕੇ ਦੱਸਿਓ।